ਨੈਸ਼ਨਲ ਮੈਡਲ ਮੈਂ ਜਿੱਦਾਂ ਮੈਰਾਥਨਾਂ ਵਿੱਚ, ਹਾਫ ਮੈਰਾਥਨਾਂ ਦੇ ਵਿੱਚ ਮੈਂ ਇਹ ਵੇਦਾਂਤਾ ਹਾਫ ਮੈਰਾਥਨ ਦਿੱਲੀ ਹੈ, ਉਹਦੇ ਵਿੱਚ ਮੈਂ 5th position ਹੈ ਪੂਰੇ India ਦੇ ਵਿੱਚੋਂ, ਮਤਲਬ 1 ਘੰਟਾ 5 ਮਿੰਟ ਦਾ ਸਮਾਂ ਲੈ ਕੇ ਪੂਰਾ ਕੀਤਾ ਸੀ 21 ਕਿਲੋਮੀਟਰ।
ਜੀ ਜੀ ਠੀਕ ਹੈ ਜੀ। 21 ਕਿਲੋਮੀਟਰ, ਠੀਕ ਹੈ ਜੀ।
ਹਾਂਜੀ, ਤੇ ਚੇਨਈ ਹਾਫ ਮੈਰਾਥਨ ਦੇ ਵਿੱਚ ਮੇਰਾ ਗੋਲਡ ਮੈਡਲ ਸੀ।
ਠੀਕ ਹੈ ਜੀ।
ਭਾਜੀ, ਆਹ ਵਾਲਾ ਮੇਰਾ ਧਰਮਸ਼ਾਲਾ ਦੇ ਵਿੱਚ ਮੈਰਾਥਨ ਹੋਈ ਸੀ ਤੇ ਉੱਥੇ ਦਾ ਬ੍ਰੌਂਜ਼ ਮੈਡਲ ਆ। ਫਿਰ ਆ ਸਟੇਟ ਦੇ ਵਿੱਚ, Punjab ਦੇ ਵਿੱਚ ਮੈਂ ਦੂਜਾ ਨੰਬਰ ਮਾਰਿਆ ਸੀ। ਫਿਰ ਆ ਅਰਵਿੰਦਰ ਸਿੰਘ ਰਿੰਕੂ ਦੀ ਯਾਦਗਾਰੀ Athlatic ਮੀਟ ਟਾਂਡੇ, ਉੱਥੇ ਦਾ ਮੈਡਲ ਆ ਜੀ। ਇਹ ਪਠਾਨਕੋਟ ਵਿੱਚ ਬ੍ਰੌਂਜ਼ ਮੈਡਲ ਸੀ। ਇਹ ਚੇਨਈ ਦੇ ਵਿੱਚ ਗੋਲਡ ਮੈਡਲ ਸੀ ਹਾਫ ਮੈਰਾਥਨ ਦੇ ਵਿੱਚ। ਇਹ ਵੀ ਆਪਣੇ ਸਟੇਟ ਲੈਵਲ ਦਾ ਕੰਪੀਟੀਸ਼ਨ ਸੀ ਉੱਥੇ। ਤੇ ਇਹ ਮੈਂ ਵੈਸਟਰਨ ਰੂਟ ਆਰਮੀ ਦੇ ਵਿੱਚ ਸੀ, ਉਹਦਾ ਮੈਡਲ ਹੈ ਜੀ। ਤੇ ਇਹ all India interversity silver medal ਆਇਆ ਸੀ ਜੀ, ਉਸ ਦੇ ਮੈਡਲ ਆ। ਤੇ ਬਾਕੀ ਸਕੂਲੀ ਪੱਧਰ, ਸਟੇਟ ਲੈਵਲ ਤੇ ਨੈਸ਼ਨਲ ਪਾਰਟੀਸਪੇਟ ਦੇ ਬਾਕੀ ਸਾਰੇ ਮੈਡਲ ਹੈ ਜੀ। ਇਹ ਹੈ ਕਿ ਜਦੋਂ ਕੋਈ ਵੀ ਖਿਡਾਰੀ ਦੋ ਨੈਸ਼ਨਲ ਪਾਰਟੀਸਪੇਟ ਜਾਂ ਇੱਕ ਨੈਸ਼ਨਲ ਪਾਰਟੀਸਪੇਟ ਕਰਦਾ ਆ, ਉਹਦੇ ਥਰੂ ਸਰਕਾਰ ਆਰਮੀ ਦੇ ਵਿੱਚ ਵੀ Sports ਕੋਟੇ 'ਚ ਭਰਤੀ ਹੋ ਸਕਦਾ, Punjab ਪੁਲਿਸ 'ਚ ਵੀ ਹੋ ਸਕਦੇ ਆ, ਹਰ ਇੱਕ ਮਹਿਕਮੇ ਦੇ ਵਿੱਚ Sports ਕੋਟੇ ਦੀ ਇੱਕ ਅਲੱਗ ਭਰਤੀ ਆ।
ਜੀ।
ਤੇ ਇੱਕ ਨੈਸ਼ਨਲ ਪਾਰਟੀਸਪੇਟ ਕਰਨ ਲਈ ਡਿਸਿਪਲਿਨ, ਡਾਈਟ ਜਾਂ ਪ੍ਰੈਕਟਿਸ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਪੁੱਜੇ ਆ ਜ਼ਿਲ੍ਹਾ Hoshiarpur ਦੇ ਸ਼ਹਿਰ Ghddiwala ਦੇ ਵਿੱਚ, Ghddiwala ਦੇ ਨਜ਼ਦੀਕ ਪਿੰਡ ਮੱਲੇਵਾਲ ਦੇ ਵਿੱਚ, ਜਿੱਥੇ ਆਪਾਂ ਇੱਕ ਤੁਹਾਨੂੰ ਐਸੇ ਵੀਰ ਦੇ ਨਾਲ ਮਿਲਾਉਣ ਜਾ ਰਹੇ ਹੈਗੇ ਆ ਜਿਨ੍ਹਾਂ ਨੇ ਆਪਣੀ ਛੋਟੀ ਜਿਹੀ ਉਮਰ ਦੇ ਵਿੱਚ ਆਪਣੇ ਰੇਸਾਂ ਦੇ ਵਿੱਚ ਬਹੁਤ ਸਾਰਾ ਨਾਮ ਕਮਾਇਆ ਹੈਗਾ ਔਰ ਅੱਜ ਸਰਕਾਰੀ ਮਹਿਕਮੇ ਦੇ ਵਿੱਚ ਵਧੀਆ ਜੌਬ ਵੀ ਕਰਦੇ ਪਏ ਆ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਮੈਂ ਮਿਲਾਉਣ ਜਾ ਰਿਹਾ, ਸਾਡੇ ਨਾਲ ਵੀਰ ਮੌਜੂਦ ਆ ਹਰਜੋਤ ਵੀਰ ਜੀ। ਹਰਜੋਤ ਵੀਰ ਜੀ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਹਰਜੋਤ ਜੀ, ਜਿਹੜੀ ਤੁਸੀਂ ਗੇਮ ਕਰਦੇ ਹੋ 5000 ਮੀਟਰ, ਉਹਦੀ ਸ਼ੁਰੂਆਤ ਕਦੋਂ ਕੀਤੀ?
ਹਾਂਜੀ ਜੀ, ਮੈਂ 2013 ਦੇ ਵਿੱਚ ਇਸ ਫੀਲਡ ਦੇ ਵਿੱਚ ਪਿਆ ਸੀਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਦੋਂ ਤੁਸੀਂ ਆਪਣੇ ਰੇਸ, ਲੌਂਗ ਰੇਸ ਦੀ ਸ਼ੁਰੂਆਤ ਕੀਤੀ ਸੀਗੀ, ਤੁਹਾਡੇ ਅੰਦਰ ਕਿਹਦੇ ਵੱਲ ਦੇਖ ਕੇ ਚੇਟਕ ਲੱਗੀ ਸੀ?
ਹਾਂਜੀ,
ਤੁਹਾਡੀ ਫੈਮਿਲੀ 'ਚ ਕੋਈ ਰੇਸ ਕਰਦਾ ਸੀ ਜਾਂ ਤੁਹਾਡੇ ਪਿੰਡ 'ਚ ਕੋਈ ਕਰਦਾ ਸੀਗਾ? ਕਿਹਨਾਂ ਵੱਲ ਦੇਖ ਕੇ ਤੁਹਾਡੇ ਅੰਦਰ ਚੇਟਕ ਜਾਗੀ ਕਿ ਮੈਂ ਵੀ ਯਾਰ ਲੌਂਗ ਰੇਸਰ ਬਣਾਂ?
ਹਾਂਜੀ ਜੀ, ਮੇਰੇ ਆਪਣੇ ਤਾਇਆ ਜੀ ਦਾ ਮੁੰਡਾ ਸੀਗਾ ਜੀ, ਉਹ ਵੀ ਗੇਮ ਕਰਦਾ ਸੀਗਾ ਤੇ ਮਤਲਬ ਸੁਣਦੇ ਸੀ ਉਹਦੇ ਬਾਰੇ ਕਿ ਉਹ ਵੀ ਬਹੁਤ ਦੌੜਦਾ ਆ।
ਠੀਕ ਹੈ। ਅੱਛਾ ਜੀ।
ਤੇ ਉਹਦੇ ਵੱਲ ਦੇਖ ਕੇ ਹੀ ਮਤਲਬ ਉਹਨੇ ਮੈਨੂੰ ਆਪਣੇ ਨਾਲ ਗਰਾਊਂਡ ਲੈ ਕੇ ਜਾਣਾ ਸ਼ੁਰੂ ਕੀਤਾ।
ਅੱਛਾ ਜੀ।
ਹਾਂਜੀ, ਤੇ ਉਹਦੇ ਕਰਕੇ ਹੀ ਇਹ ਗੇਮ ਸਟਾਰਟ ਕੀਤੀ ਸੀਗੀ ਜੀ।
ਠੀਕ ਹੈ ਜੀ। ਤੇ ਜਦੋਂ ਤੁਸੀਂ ਪਹਿਲੀ ਵਾਰ ਸ਼ੁਰੂਆਤ ਕੀਤੀ, ਉਸ ਟਾਈਮ ਤੇ ਤੁਹਾਡੇ ਨਾਲ ਤੁਹਾਡੇ ਪਿੰਡ ਦੇ ਕਿਹੜੇ-ਕਿਹੜੇ ਪਲੇਅਰ ਸੀਗੇ ਜਿਹਨਾਂ ਨੇ ਗਰਾਊਂਡ ਦੇ ਵਿੱਚ ਤੁਹਾਡੇ ਨਾਲ ਐਂਟਰੀ ਕੀਤੀ ਸੀ?
ਇਹ ਪਿੰਡੋਂ ਦਾ ਕੋਈ ਵੀ ਨਹੀਂ ਸੀਗਾ ਜੀ।
ਅੱਛਾ ਜੀ।
ਪਿੰਡੋਂ ਮੈਂ ਤੇ ਮੇਰੇ ਤਾਇਆ ਜੀ ਦਾ ਮੁੰਡਾ ਹੀ ਜਾਂਦੇ ਸੀਗੇ ਜੀ।
ਅੱਛਾ ਜੀ।
ਤੇ ਤੇ ਵੈਸੇ ਲਾਗੇ ਲਾਗੇ ਪਿੰਡਾਂ ਤੋਂ, ਮਿਰਜ਼ਾਪੁਰ ਤੋਂ ਕੁਛ ਐਥਲੀਟ ਸੀਗੇ, ਫਿਰ ਮਾਛੀਆਂ ਤੋਂ ਕੁਛ ਐਥਲੀਟ ਸੀ, ਕਾਫੀ ਪਿੰਡਾਂ ਤੋਂ ਮੁੰਡੇ ਉੱਥੇ ਇਹ ਪ੍ਰੈਕਟਿਸ ਕਰਨ Ghddiwala ਦੀ ਗਰਾਊਂਡ 'ਤੇ ਅਸੀਂ ਜਾਂਦੇ ਸੀਗੇ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਫਿਰ ਤੁਸੀਂ ਕੀ ਜਦੋਂ 5000 ਮੀਟਰ ਦੀ ਪ੍ਰੈਕਟਿਸ ਸ਼ੁਰੂ ਕਰਤੀ, ਸ਼ੁਰੂਆਤ ਵਿੱਚ ਤੁਹਾਨੂੰ ਕਿਹੜੀ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਈਆਂ ਸੀਗੀਆਂ?
ਦੇਖੋ, ਸ਼ੁਰੂਆਤ ਵਿੱਚ 5000 ਮੀਟਰ ਨਹੀਂ ਮੈਂ ਕਰਦਾ ਸੀਗਾ ਜੀ।
ਅੱਛਾ ਜੀ।
ਹਾਂਜੀ, ਜਦੋਂ ਉਦੋਂ ਏਜ ਵੀ ਘੱਟ ਸੀਗੀ, 5000 ਮੀਟਰ ਛੋਟੇ ਈਵੈਂਟਾਂ ਵਿੱਚ ਹੁੰਦੀ ਨਹੀਂ ਆ।
ਅੱਛਾ ਜੀ। ਠੀਕ ਹੈ ਜੀ।
ਅਤੇ ਉਦੋਂ ਕੋਚ ਨੇ ਸਭ ਤੋਂ ਪਹਿਲਾਂ 400 ਮੀਟਰ ਅਤੇ 600 ਮੀਟਰ ਦੀ ਤਿਆਰੀ ਕਰਾਈ ਸੀ।
ਸਾਡੇ ਕੋਚ ਸਾਹਿਬ ਦਾ ਕੀ ਨਾਮ ਆ?
ਅਤੇ ਕੋਚ ਦਾ ਨਾਮ ਹੈਗਾ ਜੀ Athlatic ਕੋਚ ਇਹ ਦੀਪਕ ਸ਼ਰਮਾ, ਬਾਟੀਵਾਲ ਤੋਂ।
ਓਕੇ, ਬਾਟੀ ਵਾਲ।
ਹਾਂਜੀ, ਅਤੇ ਉਹੀ ਸਾਰਿਆਂ ਨੂੰ ਟ੍ਰੇਨਿੰਗ ਦਿੰਦੇ ਸੀਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਦੋਂ ਤਾਂ ਸ਼ੁਰੂਆਤ 'ਚ ਤਾਂ 2-3 ਸਾਲ 'ਤੇ ਕੋਈ ਨੰਬਰ ਵੀ ਨਹੀਂ ਪੈਂਦਾ ਰਿਹਾ।
ਅੱਛਾ ਜੀ।
ਕੰਪੀਟੀਸ਼ਨਾਂ ਦੇ ਵਿੱਚ ਪੰਜਵਾਂ ਜਾਂ ਛੇਵਾਂ ਨੰਬਰ ਜ਼ੋਨ ਲੈਵਲ 'ਤੇ ਹੀ।
ਪੈਂਦਾ ਰਿਹਾ। ਠੀਕ ਹੈ ਜੀ।
ਹਾਂਜੀ, ਪਰ ਫਿਰ ਵੀ ਪ੍ਰੈਕਟਿਸ ਕਰਦੇ ਰਹੇ ਅਤੇ ਹੌਲੀ ਹੌਲੀ ਅੱਗੇ।
ਠੀਕ ਹੈ ਜੀ। ਜਦੋਂ ਕੋਚ ਸਾਹਿਬ ਨੇ ਤੁਹਾਨੂੰ ਪ੍ਰੈਕਟਿਸ ਕਰਾਈ, ਪਹਿਲੀ ਵਾਰੀ ਆਪਾਂ ਕਿੱਥੇ ਰੇਸ ਦੌੜੀ ਸੀ, ਲੌਂਗ ਰੇਸ ਦੀ
ਸਭ ਤੋਂ ਪਹਿਲਾਂ ਹਾਂਜੀ, ਸਾਲ ਇੱਕ ਪ੍ਰੈਕਟਿਸ ਕਰਕੇ ਇੱਕ ਵਾਰ ਚੰਡੀਗੜ੍ਹ ਦੇ ਵਿੱਚ ਮੈਰਾਥਨ ਹੋਈ ਸੀ, ਅੰਡਰ 14 ਦੇ ਵਿੱਚ 2 ਕਿਲੋਮੀਟਰ ਦੇ ਵਿੱਚ ਮੈਂ ਹਿੱਸਾ ਲਿਆ ਸੀ।
ਕੰਪੀਟੀਸ਼ਨਾਂ ਦੇ ਵਿੱਚ? ਓਕੇ। ਅੱਛਾ ਜੀ।
ਉੱਥੇ ਮੇਰਾ ਚੌਥਾ ਨੰਬਰ ਸੀਗਾ ਜੀ।
ਠੀਕ ਹੈ ਜੀ।
ਜੀ।
ਜਦੋਂ ਤੁਸੀਂ ਅੰਡਰ 14 ਦੇ ਵਿੱਚ ਭਾਗ ਲਿਆ ਤੇ ਉੱਥੇ ਕਿੰਨੇ ਕੁ ਲੋਕ ਸੀਗੇ ਜਿਹੜੇ ਤੁਹਾਡੇ ਨਾਲ, ਕਿੰਨੇ ਕੁ ਐਥਲੀਟ ਸੀ ਜਿਹੜੇ ਉੱਥੇ ਦੌੜੇ ਸੀਗੇ?
ਉੱਥੇ 50 ਤੋਂ 60 ਐਥਲੀਟ ਭੱਜੇ ਸੀਗੇ ਜੀ।
ਠੀਕ ਆ।
ਹਾਂਜੀ, ਰੋਡ 'ਤੇ ਹੋਈ ਸੀ ਕ੍ਰੋਸ ਕੰਟਰੀ ਅੰਡਰ 14 ਦੀ।
ਓਕੇ।
ਹਾਂਜੀ।
ਤੇ ਉਹਦੇ ਵਿੱਚ ਤੁਹਾਡੀ ਚੌਥੀ ਪੋਜੀਸ਼ਨ ਸੀਗੀ।
ਜੀ, ਉੱਥੇ ਚੌਥੀ ਪੋਜੀਸ਼ਨ।
ਠੀਕ ਹੈ। ਤੇ ਜਦੋਂ ਤੁਸੀਂ ਚੌਥੀ ਪੋਜੀਸ਼ਨ ਲੈ ਕੇ ਘਰ ਪੁੱਜੇ ਜਾਂ ਤੁਹਾਡੇ ਕੋਚ ਸਾਹਿਬ ਨੇ ਤੁਹਾਨੂੰ ਹੱਲਾਸ਼ੇਰੀ ਦਿੱਤੀ ਹੈ ਕਿ ਪੁੱਤ ਬਹੁਤ ਵਧੀਆ, ਹੋਰ ਵਧੀਆ ਕਰ ਸਕਦੇ ਹੈ ਨਾ?
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਇਸ ਗੇਮ ਦੀ ਸ਼ੁਰੂਆਤ ਕੀਤੀ ਸੀਗੀ, ਉਸ ਟਾਈਮ ਤੇ ਤੁਹਾਡੀ ਸਪੋਰਟ ਕਿਹਨਾਂ ਵੀਰਾਂ ਭੈਣਾਂ ਨੇ ਕੀਤੀ ਸੀਗੀ, ਜਿਨ੍ਹਾਂ ਨੇ ਤੁਹਾਨੂੰ ਕਿਹਾ ਕਿ ਵੀਰ ਹਰਜੋਤ ਜੀ ਤੁਸੀਂ ਵਧੀਆ ਕਰ ਸਕਦੇ ਹੋ, ਆਪਾਂ ਤੁਹਾਡੇ ਨਾਲ ਆ?
ਹਾਂਜੀ
ਉਹਨਾਂ ਦਾ ਸਾਡੇ ਕੈਮਰੇ ਦੇ ਉੱਤੇ ਤੁਸੀਂ ਨਾਮ ਵੀ ਲੈ ਸਕਦੇ ਹੋ।
ਹਾਂਜੀ, ਸਭ ਤੋਂ ਜ਼ਿਆਦਾ ਸਪੋਰਟ ਤਾਂ ਮੇਰੇ ਘਰਦਿਆਂ ਦੀ ਸੀਗੀ।
ਠੀਕ ਹੈ ਜੀ।
ਹਾਂਜੀ, ਘਰਦਿਆਂ ਤੋਂ ਬਗੈਰ ਜਾਂ ਮੇਰੇ ਮਾਮਿਆਂ ਦੀ ਸੀਗੀ।
ਠੀਕ ਹੈ ਜੀ।
ਹਾਂਜੀ, ਅਤੇ ਵੈਸੇ ਚਾਚੇ ਤਾਏ ਵੀ ਕਾਫੀ ਖੁਸ਼ ਹੁੰਦੇ ਸੀ ਜਦੋਂ ਕਿਤੇ ਮੈਡਲ ਲੈ ਕੇ ਆਉਂਦੇ ਸੀਗੇ।
ਮੈਡਲ ਆਉਂਦਾ ਹੈ। ਠੀਕ ਹੈ ਜੀ।
ਹਾਂਜੀ, ਮਤਲਬ ਸਪੋਰਟ ਫੈਮਿਲੀ ਦੀ ਸਭ ਤੋਂ ਜ਼ਿਆਦਾ ਸੀ।
ਠੀਕ ਹੈ ਜੀ। ਹੁਣ ਤੱਕ ਵੈਸੇ ਆਪਾਂ ਕਿਹੜੀ ਕਿਹੜੀ ਗੇਮ ਦੇ ਵਿੱਚ ਕਿੰਨੇ ਕਿੰਨੇ ਮੀਟਰ ਦੀ ਰੇਸ ਦੇ ਵਿੱਚ ਆਪਾਂ ਭਾਗ ਲੈ ਚੁੱਕੇ ਹੈਗੇ ਆ ਔਰ ਕਿਹੜੇ ਕਿਹੜੇ ਵਿੱਚ ਤੁਸੀਂ ਮੈਡਲ ਲੈ ਕੇ ਚੁੱਕੇ ਆ?
ਹਾਂਜੀ। ਜੀ, ਮੈਂ 2016 ਵਿੱਚ ਸਭ ਤੋਂ ਪਹਿਲਾਂ ਸਕੂਲ ਨੈਸ਼ਨਲ ਵਿੱਚ ਪਾਰਟੀਸਪੇਟ ਕੀਤਾ ਸੀ।
ਓਕੇ।
ਹਾਂਜੀ, 2016, 2017, 2018 ਇਹ ਤੱਕ ਮੈਂ ਸਕੂਲ ਨੈਸ਼ਨਲ ਅਤੇ ਪਹਿਲਾਂ ਇੱਕ ਟੂਰਨਾਮੈਂਟ ਹੁੰਦਾ ਸੀ ਓਪਨ Punjab.
ਓਕੇ ਜੀ।
ਹਾਂਜੀ, ਰੂਰਲ ਗੇਮਾਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਵੀ ਮੈਂ ਲਗਾਤਾਰ 4 ਸਾਲ ਮਤਲਬ ਨੈਸ਼ਨਲ ਖੇਡਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਤੇ 2018 ਦੇ ਵਿੱਚ ਫਿਰ ਮੈਂ ਆਰਮੀ ਜੁਆਇਨ ਕੀਤੀ ਸੀ Sports ਕੋਟੇ ਵਿੱਚ।
ਓਕੇ ਜੀ, Sports ਕੋਟੇ 'ਚ ਤੁਹਾਨੂੰ ਮਿਲੀ।
ਜੀ।
ਠੀਕ ਹੈ ਜੀ। ਤੇ ਜਦੋਂ ਤੁਸੀਂ ਰੈਗੂਲਰ 3 ਸਾਲ ਖੇਡੇ, ਤੁਸੀਂ ਜਿਹੜੀਆਂ Punjab ਸਟੇਟ ਗੇਮਾਂ ਹੁੰਦੀਆਂ, ਉਹਦੇ ਵਿੱਚ ਤੁਹਾਡਾ ਗੋਲਡ ਮੈਡਲ ਹੁੰਦਾ ਰਿਹਾ।
ਹਾਂਜੀ। ਹਾਂਜੀ।
ਠੀਕ ਆ। ਉਸ ਤੋਂ ਬਾਅਦ ਤੁਸੀਂ ਦੱਸਦੇ ਸੀਗੇ ਕਿ ਆਪਾਂ ਏਸ਼ੀਅਨ ਐਥਲੀਟ ਆਪਣੇ ਏਸ਼ੀਆ ਕੁਆਲੀਫਾਈਡ ਕੀਤਾ ਸੀਗਾ।
ਹਾਂਜੀ, ਫਿਰ 2018 ਦੇ ਵਿੱਚ ਆਰਮੀ ਜੁਆਇਨ ਕਰਕੇ ਇੱਕ ਸਾਲ ਟ੍ਰੇਨਿੰਗ ਕਰਕੇ ਫਿਰ ਪ੍ਰੈਕਟਿਸ ਦੁਬਾਰਾ ਆਰਮੀ ਨੇ ਮੈਨੂੰ ਫ੍ਰੀ ਕਰ ਦਿੱਤਾ ਸੀਗਾ ਜੀ।
ਜੀ। ਓਕੇ, ਵੀ ਪ੍ਰੈਕਟਿਸ ਵੀ।
ਹਾਂਜੀ, ਪ੍ਰੈਕਟਿਸ ਕਰਨ ਦੇ ਲਈ। ਉਸ ਤੋਂ ਬਾਅਦ 2022 ਦੇ ਵਿੱਚ ਵੀ ਕ੍ਰੋਸ ਕੰਟਰੀ ਨੈਸ਼ਨਲ ਉਹ ਖੇਡਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਤੇ ਅਸਾਮ ਦੇ ਵਿੱਚ।
ਓਕੇ ਜੀ।
ਹਾਂਜੀ, ਪਹਿਲੀ ਨੈਸ਼ਨਲ ਮੇਰੀ ਆਰਮੀ ਦੇ ਵਿੱਚ ਮਤਲਬ ਭਰਤੀ ਹੋਣ ਤੋਂ ਬਾਅਦ ਪਹਿਲੀ ਨੈਸ਼ਨਲ ਮੈਂ ਅਸਾਮ ਵਿੱਚ ਖੇਡਿਆ ਸੀ, ਜਿਹਦੇ ਵਿੱਚ ਮੇਰਾ 13ਵਾਂ ਨੰਬਰ ਸੀਗਾ ਜੀ।
ਓਕੇ ਜੀ।
ਹਾਂਜੀ, ਅਤੇ ਉਸ ਤੋਂ ਬਾਅਦ ਫਿਰ ਕੰਟੀਨਿਊ ਪ੍ਰੈਕਟਿਸ ਦੇ ਵਿੱਚ ਰਿਹਾ ਮੈਂ ਅਤੇ 2023 ਦੇ ਵਿੱਚ ਮੈਂ ਚਾਰ ਨੈਸ਼ਨਲ ਨਾਲ ਖੇਡਿਆ।
ਜੀ। ਓਕੇ ਜੀ।
ਸਭ ਤੋਂ ਪਹਿਲਾਂ ਅਪ੍ਰੈਲ ਵਿੱਚ ਫੈਡਰੇਸ਼ਨ ਕੱਪ ਖੇਡਿਆ ਸੀ।
ਠੀਕ ਹੈ ਜੀ।
ਹਾਂਜੀ, ਉਹ ਵੀ ਉਹਦੇ ਵਿੱਚ ਵੀ ਸਟੇਟ ਤੋਂ ਦੋ ਪਲੇਅਰ, ਹਰ ਇੱਕ ਸਟੇਟ ਦੇ ਦੋ ਪਲੇਅਰ ਖੇਡਦੇ ਆ, ਅਤੇ ਮੈਂ Punjab ਸਟੇਟ ਵੱਲੋਂ ਰਿਪਰੈਜ਼ੈਂਟ ਕੀਤਾ ਸੀਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਤੇ ਉਸ ਤੋਂ ਇੱਕ ਮੰਥ ਬਾਅਦ ਮੈਂ ਇੰਟਰ ਸਟੇਟ ਉਹ ਵੀ ਨੈਸ਼ਨਲ ਦੀ ਤਰ੍ਹਾਂ ਹੀ ਹੁੰਦਾ ਆ, ਉਹਦੇ ਵਿੱਚ ਮੈਂ 5000 ਮੀਟਰ ਦੇ ਵਿੱਚ ਏਸ਼ੀਅਨ ਗੇਮਸ ਕੁਆਲੀਫਾਈ ਕੀਤਾ ਸੀ 13 ਮਿੰਟ ਅਤੇ 59 ਸੈਕਿੰਡ ਦਾ ਸਮਾਂ ਲੈ ਕੇ।
ਠੀਕ ਹੈ ਜੀ। ਠੀਕ ਹੈ। 13 ਮਿੰਟ ਤੇ 59 ਸੈਕਿੰਡ ਦੇ ਵਿੱਚ ਤੁਸੀਂ 5000 ਮੀਟਰ ਦੇ ਰੇਸ ਨੂੰ ਪਾਰ ਕੀਤਾ ਸੀ।
ਪਾਰ ਕੀਤਾ ਸੀ ਅਤੇ 14 ਮਿੰਟ ਦਾ ਏਸ਼ੀਅਨ ਗੇਮਸ ਕੁਆਲੀਫਾਈ ਸੀ।
ਠੀਕ ਹੈ ਜੀ।
ਮੇਰੀ ਪੋਜੀਸ਼ਨ ਫਿਫਥ ਸੀ।
ਓਕੇ।
ਅਤੇ ਏਸ਼ੀਅਨ ਗੇਮਸ ਸਿਰਫ ਦੋ ਪਲੇਅਰ ਜਾਂਦੇ ਆ ਅਤੇ ਜਿਸ ਕਰਕੇ ਮੈਂ ਏਸ਼ੀਅਨ ਗੇਮਸ ਨਹੀਂ ਜਾ ਸਕਿਆ।
ਓਕੇ, ਤੇ ਉਸ ਟਾਈਮ ਤੇ ਜਦੋਂ ਤੁਸੀਂ ਉਹਨੂੰ ਕੁਆਲੀਫਾਈਡ ਕਰ ਗਏ ਸੀਗੇ ਤੇ ਉਹਦੇ ਬਾਵਜੂਦ ਵੀ ਤੁਹਾਡੇ ਨਾਲ ਦੋ ਪਲੇਅਰ ਜਾਣ ਕੇ ਜਾਣੇ ਸੀਗੇ ਨਾ, ਤੇ ਉਹਦੇ ਵਿੱਚ ਤੁਹਾਡਾ ਨੰਬਰ ਪਿਆ ਸੀਗਾ?
ਜੀ ਸਰ। ਨਹੀਂ, ਉਹਦੇ ਵਿੱਚ ਮੇਰਾ ਨੰਬਰ ਨਹੀਂ ਪਿਆ ਸੀ।
ਉਹਦੇ ਵਿੱਚ ਕਿਹੜਾ ਕਿਹੜਾ ਦਾ ਨੰਬਰ ਪੈ ਗਿਆ ਸੀਗਾ?
ਉਹਦੇ ਵਿੱਚ ਆਰਮੀ ਦੇ ਹੀ ਐਥਲੀਟ ਆ ਗੁਲਵੀਰ ਸਿੰਘ ਅਤੇ ਕਾਰਤਿਕ ਕੁਮਾਰ, ਉਹ ਦੋ ਫਸਟ ਸੈਕਿੰਡ ਸੀ ਅਤੇ ਉਹ ਗਏ ਸੀ।
ਤੇ ਉਹਨਾਂ ਦੇ ਫਿਰ ਏਸ਼ੀਅਨ ਗੇਮਾਂ ਦੇ ਵਿੱਚ ਵੀ ਕੋਈ ਮੈਡਲ ਪਿਆ ਉਹਨਾਂ ਦਾ?
ਹਾਂਜੀ, ਉਹ ਏਸ਼ੀਅਨ ਗੇਮਸ ਦੇ ਵਿੱਚ ਇਹ ਸਿਲਵਰ ਅਤੇ ਬਰੋਂਜ਼ ਮੈਡਲ ਲੈ ਕੇ ਆਏ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਦਿਲ ਦੇ ਵਿੱਚ ਕੋਈ ਇੱਛਾ ਵੀ ਗਾਂਹ ਤੁਸੀਂ ਜਿਹੜੇ ਫੇਰ ਕੁਆਲੀਫਾਈਡ ਕਰੋ ਤੇ ਫੇਰ ਗਾਂਹ ਤੁਹਾਨੂੰ ਮੌਕਾ ਮਿਲ ਸਕਦਾ ਉੱਧਰੋਂ ਕਿ ਨਹੀਂ?
ਹਾਂਜੀ, ਦਿਲ ਦੇ ਵਿੱਚ ਤਾਂ ਇੱਛਾ ਇਹੀ ਹੈ ਕਿ ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਕਰਕੇ ਗਰਾਊਂਡ 'ਤੇ ਉਤਰਾਂਗੇ ਅਤੇ ਵਧੀਆ ਕਰਾਂਗੇ ਅੱਗੇ ਜਦੋਂ ਵੀ ਕਿਤੇ ਮੌਕਾ ਮਿਲਦਾ ਹੈ ਤਾਂ।
ਠੀਕ ਹੈ ਜੀ।
ਹਾਂਜੀ।
ਤੇ ਜਦੋਂ ਤੁਸੀਂ ਗੇਮ ਕਰਦੇ ਹੋ, ਮੈਡਲ ਜਿੱਤ ਕੇ ਘਰ ਦੇ ਵਿੱਚ ਆਉਂਦੇ ਆ, ਗੋਲਡ ਮੈਡਲ ਜਾਂ ਸਿਲਵਰ ਮੈਡਲ ਜਾਂ ਤੁਸੀਂ ਬ੍ਰੌਂਜ਼ ਮੈਡਲ ਲੈ ਕੇ ਆਉਂਦੇ ਹੋ, ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੁੰਦਾ?
ਹਾਂਜੀ। ਹਾਂਜੀ।
ਘਰ ਬਹੁਤ ਵਧੀਆ ਮਾਹੌਲ ਹੁੰਦਾ ਘਰ ਦੇ ਵਿੱਚ, ਘਰ ਦੇ ਬਹੁਤ ਖੁਸ਼ ਹੁੰਦੇ ਆ, ਕਿਉਂਕਿ ਬਹੁਤ ਮਤਲਬ ਇੱਜ਼ਤ ਮਿਲਦੀ ਆ। ਜੇ ਮੈਂ ਕਿਤੇ ਮਤਲਬ ਮੈਡਲ ਲੈ ਕੇ ਆਉਂਦਾ ਅਤੇ ਇਹ ਫਾਦਰ ਸਾਹਿਬ ਜਿੱਦਾਂ ਬਾਹਰ ਜਾਂਦੇ ਆ, ਪਤਾ ਲੱਗਦਾ ਕਿ ਹਾਂ ਕਿਹਨਾਂ ਦਾ ਮੁੰਡਾ ਇਹ, ਅਤੇ ਫਾਦਰ ਨੂੰ ਦੇਖ ਕੇ ਮੈਨੂੰ ਵੀ ਬਹੁਤ ਖੁਸ਼ੀ ਮਿਲਦੀ ਆ। ਫਿਰ ਮੰਮੀ ਆ, ਮੰਮੀ ਵੀ ਬਹੁਤ ਖੁਸ਼ ਹੁੰਦੇ ਆ।
ਠੀਕ ਹੈ ਜੀ।
ਉਹਨਾਂ ਨੂੰ ਵੀ ਜਿੰਨਾ ਚਿਰ ਰੇਸ ਖਤਮ ਨਹੀਂ ਹੁੰਦੀ ਉਨਾ ਚਿਰ ਟੈਨਸ਼ਨ ਹੀ ਰਹਿੰਦੀ ਆ। ਉਹ ਵੀ ਕਿਉਂਕਿ YouTube 'ਤੇ ਮੇਰੀਆਂ ਰੇਸਾਂ ਲਾਈਵ ਚੱਲਦੀਆਂ ਰਹਿੰਦੀਆਂ, ਉਹ ਵੀ ਲਾਈਵ 'ਤੇ ਜੁੜੇ ਹੁੰਦੇ ਆ ਜਦੋਂ ਰੇਸ ਹੁੰਦੀ ਆ।
ਓਕੇ, ਠੀਕ ਹੈ ਜੀ।
ਅਤੇ ਹਾਂਜੀ, ਵਧੀਆ, ਬਹੁਤ ਵਧੀਆ ਫੀਲ ਹੁੰਦਾ ਆ, ਕਿਉਂਕਿ ਜੋ ਵੀ ਕਮਾਇਆ ਆ ਬਸ ਇਹ ਗੇਮ ਦੇ ਸਿਰ ਤੋਂ ਹੀ ਕਮਾਇਆ।
ਠੀਕ ਹੈ ਜੀ, ਠੀਕ ਹੈ। ਤੇ ਗੇਮ ਦੇ ਸਿਰ ਤੋਂ ਤੁਸੀਂ ਭਰਤੀ ਹੋ ਗਏ, ਅੱਜ ਆਰਮੀ ਵਿੱਚ ਸੇਵਾਵਾਂ ਦੇ ਰਹੇ ਹੋ ਨਾ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਤੁਹਾਡੇ ਵਰਗੀ ਅੱਜ ਤੁਹਾਡੇ ਵਾਂਗੂ ਮਿਹਨਤ ਕਰਕੇ ਆਪਣਾ ਨਾਮ ਕੱਢ ਸਕਣ ਔਰ ਸਰਕਾਰੀ ਨੌਕਰੀ ਨੂੰ ਵੀ ਪਾ ਸਕਣ?
ਹਾਂਜੀ, ਵੀ ਮਤਲਬ ਇਹ ਮੈਂ ਚਾਹੁੰਦਾ ਹਾਂ ਕਿ ਕਾਫੀ ਜਿੱਦਾਂ ਇਸ ਗੇਮ ਦੇ ਨਾਲ ਬਹੁਤ ਘੱਟ ਲੋਕ ਜੁੜਦੇ ਆ, ਪਰ ਜਿਹੜੇ ਜੁੜਦੇ ਆ ਮੈਂ ਮਤਲਬ ਆਪਣੇ ਵੱਲੋਂ ਉਹਨਾਂ ਦੀ ਪੂਰੀ ਸਪੋਰਟ ਵੀ ਕਰਦਾ ਹਾਂ ਕਿ ਸ਼ਾਇਦ ਜੋ ਕਮੀਆਂ ਮਤਲਬ ਜੋ ਸਾਨੂੰ ਨਹੀਂ ਮਿਲ ਸਕਿਆ, ਮੈਂ ਚਾਹੁੰਦਾ ਕਿ ਉਹਨਾਂ ਨੂੰ ਮਤਲਬ ਮਿਲੇ।
ਜੀ। ਜੀ। ਜੀ।
ਅਤੇ ਕਾਫੀ ਮੁੰਡੇ ਜਿਹੜੇ ਖੁਦ ਵਲੰਟੀਅਰ ਹੋ ਕੇ ਮੈਨੂੰ ਪੁੱਛਦੇ ਆ ਕਿ ਹਾਂਜੀ ਕਿ ਅਸੀਂ ਵੀ ਇਹ ਗੇਮ ਕਰਨੀ ਆ।
ਜੀ।
ਉਹਨਾਂ ਨੂੰ ਮੈਂ ਵਧੀਆ, ਜੇ ਮੈਂ ਛੁੱਟੀ ਵੀ ਆਉਂਦਾ ਹਾਂ ਤਾਂ ਮੈਂ ਗਰਾਊਂਡ ਦੇ ਵਿੱਚ ਜਾ ਕੇ ਉਹਨਾਂ ਦੀ ਮਿਹਨਤ ਕਰਵਾਉਂਦਾ ਹਾਂ ਵਧੀਆ। ਅਤੇ ਉਹਨਾਂ ਨੂੰ ਇਹੀ ਮਤਲਬ ਇਹ ਆ ਕਿ ਘਰਦਿਆਂ ਦੀ ਸਪੋਰਟ ਤੋਂ ਬਗੈਰ ਕੁਛ ਵੀ ਨਹੀਂ ਹੋ ਸਕਦਾ।
ਜੀ।
ਜੇ ਘਰ ਦੇ ਸਪੋਰਟ ਕਰਨਗੇ ਤਾਂ ਬੱਚਾ, ਹਰ ਕੋਈ ਬੱਚਾ ਮਤਲਬ ਇੱਦਾਂ ਮੈਡਲ ਲੈ ਕੇ ਆ ਸਕਦਾ।
ਲੈ ਕੇ ਆ ਸਕਦਾ, ਕਿਉਂਕਿ ਸਾਡੇ Punjab ਦੇ ਵਿੱਚ ਬਹੁਤ ਜ਼ਿਆਦਾ ਸ਼ਮਤਾ ਹੈਗੀ ਆ ਕੁਛ ਵੀ ਕਰਕੇ ਆਉਣ ਦੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਜੇ ਆਪਾਂ ਤਾਂ ਨਾਲ ਇੱਕ ਹੋਰ ਗੱਲ ਕਰਦੇ ਆ ਕਿ ਅੱਜ ਦੀ ਜੋ ਆਪਾਂ Athlatic ਤੇ ਜਾਂ ਸਾਡੇ ਅੱਜ ਦਾ Punjab ਦਾ ਮਾਹੌਲ ਹੈਗਾ, ਬਹੁਤ ਸਾਰੇ ਬੱਚੇ ਇੱਧਰ ਨੂੰ ਆ ਨਹੀਂ ਰਹੇ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਬੱਚਿਆਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਵੀ ਇਸ ਗੇਮ ਦੇ ਵਿੱਚ ਆ ਕੇ ਆਪਣਾ ਨਾਮ ਕੱਢੋ ਔਰ ਆਪਣੇ ਮਾਪੇ ਦਾ ਨਾਮ ਰੋਸ਼ਨ ਕਰੋ?
ਹਾਂਜੀ, ਮੈਂ ਤਾਂ ਮਤਲਬ ਚਾਹੁੰਦਾ ਹਾਂ, ਹਾਂਜੀ, ਮਤਲਬ ਮੈਂ ਚਾਹੁੰਦਾ ਹਾਂ ਕਿ ਬੱਚੇ ਮਤਲਬ ਇਸ ਫੀਲਡ ਨਾਲ ਜੁੜਨ, ਕਿਉਂਕਿ ਇਸ ਦੇ ਥਰੂ ਕਈ ਮਤਲਬ ਬੇਰੁਜ਼ਗਾਰਾਂ ਨੂੰ ਰੋਟੀ ਵੀ ਮਿਲ ਸਕਦੀ ਆ।
ਜੀ। ਜੀ।
ਪਰ ਸਰਕਾਰ ਨੂੰ ਵੀ ਥੋੜ੍ਹਾ ਚਾਹੀਦਾ ਆ ਕਿ ਇਹ ਨੈਸ਼ਨਲ ਮੈਡਲ 'ਤੇ ਸਰਕਾਰ ਥੋੜ੍ਹਾ ਜਿੱਦਾਂ ਪੈਸੇ ਦਿੰਦੀ ਆ, ਅਤੇ ਪਰ ਜੇ ਉਹ ਨੈਸ਼ਨਲ ਮੈਡਲ ਲੈਣ ਨੂੰ ਕਿੰਨਾ ਪੈਸਾ ਲੱਗਦਾ ਆ, ਉਹ ਇੱਕ ਖਿਡਾਰੀ ਜਾਣ ਸਕਦਾ ਆ।
ਜੀ। ਜੀ। ਜੀ, ਘਰ ਘਰ ਵਿਕ ਜਾਂਦੇ ਕਈਆਂ ਦੇ, ਘਰ ਗਾਲਣੇ ਪੈਂਦੇ ਜਿਹਨੂੰ ਕਹਿੰਦੇ ਆਪਾਂ ਪੰਜਾਬੀ 'ਚ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਮੈਂ ਖੁਦ ਮਤਲਬ ਆਪਣਾ ਦੱਸਦਾ, 6 ਸਾਲ ਦੇ ਵਿੱਚ ਮਤਲਬ ਇਹ ਜੋ ਪਹਿਲਾਂ ਮਤਲਬ ਸਾਡੇ ਘਰ ਦੇ ਹਾਲਾਤ ਸੀ, ਮਕਾਨ ਜਿੱਦਾਂ ਉਦੋਂ ਦੇ ਹੀ ਆ ਇਹ ਸਾਰਾ, ਮੈਂ ਆਪਣੀ ਗੇਮ 'ਤੇ ਹੀ ਖਰਚਾ ਕੀਤਾ ਆ।
ਅੱਛਾ ਜੀ।
ਹਾਂਜੀ, ਅਤੇ ਬਾਕੀ ਬਹੁਤ ਸਪੋਰਟ ਰਹੀ ਆ, ਮਤਲਬ ਯਾਰਾਂ ਦੋਸਤਾਂ ਨੇ ਵੀ ਕਾਫੀ ਸਪੋਰਟ ਕੀਤੀ ਆ।
ਅੱਛਾ ਜੋਧੇ ਵੀਰੇ, ਇੱਕ ਸਾਡਾ ਹੋਰ ਸਵਾਲ ਆ, ਸਾਡਾ ਤੁਹਾਨੂੰ ਸਵਾਲ ਹੈਗਾ ਕਿ ਇੱਕ ਵਧੀਆ ਪਲੇਅਰ ਬਣਨ ਵਾਸਤੇ ਡਾਈਟ ਕਿਹੋ ਜਿਹੀ ਚਾਹੀਦੀ, ਖੁਰਾਕ ਕਿਹੋ ਜਿਹੀ ਚਾਹੀਦੀ ਹੈ?
ਹਾਂਜੀ। ਇੱਕ ਵਧੀਆ ਪਲੇਅਰ ਬਣਨ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਆ ਗੇਮ ਦੇ ਵਿੱਚ ਡਿਸਿਪਲਿਨ।
ਜੀ।
ਡਿਸਿਪਲਿਨ ਦੇ ਨਾਲ ਨਾਲ ਡਾਈਟ ਵੀ ਬਹੁਤ ਜ਼ਰੂਰੀ ਹੈ।
ਜੀ। ਪਰ ਕਿਹੋ ਜਿਹੀ ਡਾਈਟ ਚਾਹੀਦੀ ਹੈਗੀ ਆ?
ਹਾਂਜੀ, ਡਾਈਟ ਦੇ ਵਿੱਚ ਦੇਖੋ ਕਿ ਫਰੂਟਸ, ਡਰਾਈ ਫਰੂਟਸ, ਜਿੱਦਾਂ ਦਲੀਆ ਡੇਲੀ ਖਾ ਸਕਦੇ ਹਾਂ।
ਜੀ। ਜੀ।
ਬੋਡੀ ਦੇ ਹਿਸਾਬ ਨਾਲ, ਜਿੱਦਾਂ ਹੁਣ ਹਰ ਇੱਕ ਈਵੈਂਟ ਦਾ ਆਪਣਾ ਆਪਣਾ ਹਿਸਾਬ ਹੁੰਦਾ ਆ।
ਜੀ।
100 ਮੀਟਰ, 200 ਮੀਟਰ, 400 ਮੀਟਰ ਵਾਲੇ ਨੂੰ ਥੋੜ੍ਹੀ ਫੈਟ ਦੀ ਜ਼ਰੂਰਤ ਹੁੰਦੀ ਆ ਅਤੇ ਉਹ ਫੈਟ ਵਾਲੀਆਂ ਵੱਧ ਚੀਜ਼ਾਂ ਲੈ ਸਕਦੇ ਆ, ਪਰ ਸਾਡੇ ਈਵੈਂਟ ਦੇ ਵਿੱਚ ਫੈਟ ਵਾਲੀਆਂ ਚੀਜ਼ਾਂ ਘੱਟ ਲੈਣੀਆਂ ਹੁੰਦੀਆਂ ਆ।
ਜੀ। ਉਹਦੀ ਲੌਂਗ ਰੇਸ ਲਾਉਣੀ ਹੁੰਦੀ ਹੈ।
ਹਾਂਜੀ, ਅਤੇ ਜੂਸ ਬਹੁਤ ਜ਼ਰੂਰੀ ਆ, ਡਰਾਈ ਫਰੂਟਸ ਵਗੈਰਾ ਅਤੇ ਬਾਕੀ ਪ੍ਰੋਟੀਨ ਵੀ ਸਾਨੂੰ, ਪਰ ਸਾਨੂੰ ਹਰ ਇੱਕ ਚੀਜ਼ ਸੋਚ ਸਮਝ ਕੇ ਲੈਣੀ ਪੈਂਦੀ ਹੈ।
ਜੀ। ਓਕੇ।
ਹਾਂਜੀ, ਅਤੇ ਨਾਲ ਨਾਲ ਸਪਲੀਮੈਂਟ ਵੀ ਬਹੁਤ ਜ਼ਰੂਰੀ ਲੈਣੇ ਪੈਂਦੇ ਆ।
ਜੀ। ਇਸ ਗੇਮ ਦੇ ਨਾਲ ਨਾਲ ਤੁਸੀਂ ਜਿਹੜਾ ਤੁਸੀਂ ਗੇਮ ਕਰਦੇ ਹੋ, ਨੈਸ਼ਨਲ ਕੈਂਪ ਵੀ ਲੱਗੇ ਆਪਣੇ?
ਹਾਂਜੀ, ਮੈਂ ਨੈਸ਼ਨਲ ਕੈਂਪ ਵਿੱਚ ਵੀ ਰਹਿ ਚੁੱਕਾ।
ਕਿਹੜੇ ਕਿਹੜੇ ਸੰਨ ਤੁਸੀਂ ਰਹੇ, ਕਿੰਨਾ ਟਾਈਮ ਰਹੇ ਉੱਥੇ?
ਇਹ ਜਦੋਂ ਨੈਸ਼ਨਲ ਗੇਮਸ ਹੁੰਦੀਆਂ, ਉਸ ਤੋਂ ਪਹਿਲਾਂ ਮਤਲਬ ਕੈਂਪ ਲੱਗਦਾ ਹੈ।
ਠੀਕ ਹੈ।
ਹਾਂਜੀ, ਉਹ ਮੈਂ Punjab ਦੇ ਵੱਲੋਂ 2017 ਦੇ ਵਿੱਚ ਵੀ ਕੈਂਪ 'ਚ ਰਹਿ ਚੁੱਕਾ ਹਾਂ।
ਠੀਕ ਹੈ ਜੀ।
ਹਾਂਜੀ, ਪਰ ਆਰਮੀ ਦੇ ਵਿੱਚ, ਆਰਮੀ ਜੁਆਇਨ ਤੋਂ ਬਾਅਦ ਅਤੇ ਫਿਰ ASI team ਦੇ ਵਿੱਚ ਰਿਹਾ ਮੈਂ। ਆਰਮੀ Sports ਇੰਸਟੀਟਿਊਟ ਟੀਮ ਹੁੰਦੀ ਆ।
ਠੀਕ ਹੈ ਜੀ।
ਆਰਮੀ Sports ਇੰਸਟੀਟਿਊਟ ਦਾ ਵੀ ਬਹੁਤ ਮਤਲਬ ਸਪੋਰਟ ਰਹੀ ਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਤੱਕ ਆਪਾਂ ਕਿੱਥੋਂ ਕਿੱਥੋਂ ਮੈਡਲ ਜਿੱਤ ਚੁੱਕੇ ਆ?
ਮੈਡਲ ਦਾ ਤਾਂ ਨੈਸ਼ਨਲ ਵੈਸੇ ਖੇਡਿਆ ਹੀ ਆ ਮੈਡਲ ਤਾਂ।
ਅੱਛਾ ਜੀ, ਚਲੋ ਕੋਈ ਗੱਲ ਨਹੀਂ।
ਮਤਲਬ ਨੈਸ਼ਨਲ ਮੈਡਲ ਮੈਂ ਜਿੱਦਾਂ ਮੈਰਾਥਨਾਂ ਵਿੱਚ, ਹਾਫ ਮੈਰਾਥਨਾਂ ਦੇ ਵਿੱਚ ਮੈਂ ਇਹ ਵੇਦਾਂਤਾ ਹਾਫ ਮੈਰਾਥਨ ਦਿੱਲੀ ਆ, ਉਹਦੇ ਵਿੱਚ ਮੈਂ 5th position ਹੈ ਪੂਰੇ India ਦੇ ਵਿੱਚੋਂ, ਮਤਲਬ 1 ਘੰਟਾ 5 ਮਿੰਟ ਦਾ ਸਮਾਂ ਲੈ ਕੇ ਪੂਰਾ ਕੀਤਾ ਸੀ 21 ਕਿਲੋਮੀਟਰ।
ਜੀ ਜੀ ਜੀ। ਠੀਕ ਹੈ ਜੀ। 21 ਕਿਲੋਮੀਟਰ, ਠੀਕ ਹੈ ਜੀ।
ਹਾਂਜੀ, ਅਤੇ ਚੇਨਈ ਹਾਫ ਮੈਰਾਥਨ ਦੇ ਵਿੱਚ ਮੇਰਾ ਗੋਲਡ ਮੈਡਲ ਸੀ।
ਠੀਕ ਹੈ ਜੀ।
ਹਾਂਜੀ, ਉਹ ਵੀ ਵਧੀਆ ਮੇਰਾ ਐਕਸਪੀਰੀਅੰਸ ਰਿਹਾ ਉੱਥੇ ਵੀ। ਅਤੇ ਉਸ ਤੋਂ ਬਗੈਰ Athletics ਇਵੈਂਟ ਦੇ ਵਿੱਚ ਮੈਂ ਨੈਸ਼ਨਲ ਪਾਰਟੀਸਪੇਟ ਹੀ ਕੀਤਾ ਆ, ਹਾਲੇ ਤੱਕ ਮੈਡਲ ਨਹੀਂ ਮੈਂ ਲੈ ਕੇ ਆ ਸਕਿਆ।
ਠੀਕ ਹੈ ਜੀ। ਅੱਛਾ ਜੀ, ਆਪਣਾ ਕੋਈ ਜ਼ਿੰਦਗੀ ਦਾ ਟੀਚਾ ਕਿ ਮੈਂ ਓਲੰਪਿਕ ਦੇ ਵਿੱਚ ਜਾਂ ਏਸ਼ੀਅਨ ਗੇਮਾਂ ਵਿੱਚ ਕੋਈ ਮੈਡਲ ਲੈ ਕੇ ਆਉਣ ਦੇ?
ਹਾਂਜੀ, ਇਹ ਟੀਚਾ ਤਾਂ ਹੈ, ਮਿਹਨਤ ਜਾਰੀ ਹੈ ਜੀ।
ਠੀਕ ਹੈ ਜੀ।
ਹੁਣ ਜਦੋਂ ਵੀ ਗਰਾਊਂਡ ਦੇ ਵਿੱਚ ਆਵਾਂਗੇ ਤਾਂ ਦੁੱਗਣੀ ਮਿਹਨਤ ਕਰਕੇ ਹੀ ਉਤਰਾਂਗੇ, ਤਾਂ ਜੋ ਜੋ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਰਹਿ ਰਹੀਆਂ ਆ, ਹਾਂਜੀ, ਦੂਰ ਕੀਤਾ ਜਾਵੇ, ਕਿਉਂਕਿ ਪੰਜਵਾਂ ਛੇਵਾਂ ਨੰਬਰ 'ਤੇ ਲੱਗ ਹੀ ਰਿਹਾ ਆ।
ਠੀਕ ਹੈ ਜੀ। ਉਹਨੂੰ ਦੂਰ ਕੀਤਾ ਜਾਵੇ।
ਹਰ ਇੱਕ ਨੈਸ਼ਨਲ ਈਵੈਂਟ ਵਿੱਚ ਪੰਜਵਾਂ ਜਾਂ ਛੇਵਾਂ ਨੰਬਰ 'ਤੇ ਰਹਿ ਰਿਹਾ ਆ ਮੈਂ, ਅਤੇ ਕੁਛ ਜ਼ਿਆਦਾ ਫਰਕ ਵੀ ਨਹੀਂ ਆ, ਉਹ ਹੋਰ 10-12 ਸੈਕਿੰਡ ਦਾ ਹੀ ਫਰਕ ਆ।
ਜੀ। ਠੀਕ ਹੈ ਜੀ। ਠੀਕ ਹੈ।
ਅਤੇ ਪਰ ਲੈ ਕੇ ਆਵਾਂਗੇ ਵਧੀਆ ਅੱਗੇ, ਜਿਹੜੀ ਕਮੀ ਪੇਸ਼ੀ ਰਹਿ ਗਈ ਪਿਛਲੇ ਸਾਲ, ਉਹ ਆਉਣ ਵਾਲੇ ਟਾਈਮ ਦੇ ਵਿੱਚ ਕਰਾਂਗੇ ਪੂਰੀ।
ਸਾਡੀਆਂ ਬਹੁਤ ਬਹੁਤ ਦੁਆਵਾਂ ਤੁਹਾਡੇ ਨਾਲ ਹੈ ਕਿ ਤੁਸੀਂ ਓਲੰਪਿਕ ਵਿੱਚ ਵੀ ਮੈਡਲ ਲੈ ਕੇ ਆਓ। ਅੱਛਾ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜੋ ਜਿਹੜੀ ਅੱਜ ਦੀ ਨਵੀਂ ਪੀੜ੍ਹੀ ਇਸ ਗੇਮ ਦੇ ਵਿੱਚ ਆ ਕੇ ਤੁਹਾਡੇ ਵਾਂਗੂ ਮੈਡਲ ਹਾਸਲ ਕਰ ਰਹੇ ਔਰ ਆਪਣੀ ਇਹ ਭਰਤੀ ਦੀ ਕਿ ਗੌਰਮੈਂਟ ਜੋਬ ਨੂੰ ਵੀ ਅਪਲਾਈ ਕਰ ਰਹੇ, ਉਹਦੇ ਵਾਸਤੇ ਕੋਈ ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਸੁਝਾਅ ਦੇਣਾ ਚਾਹੁੰਦੇ ਹੋ?
ਹਾਂਜੀ, ਸੁਝਾਅ ਨਵੀਂ ਪੀੜ੍ਹੀ ਨੂੰ ਇਹੀ ਹੈ ਕਿ ਜਦੋਂ ਕੋਈ ਵੀ ਖਿਡਾਰੀ ਦੋ ਨੈਸ਼ਨਲ ਪਾਰਟੀਸਪੇਟ ਜਾਂ ਇੱਕ ਨੈਸ਼ਨਲ ਪਾਰਟੀਸਪੇਟ ਕਰਦਾ ਆ, ਉਹਦੇ ਥਰੂ ਸਰਕਾਰ ਆਰਮੀ ਦੇ ਵਿੱਚ ਵੀ Sports ਕੋਟੇ 'ਚ ਭਰਤੀ ਹੋ ਸਕਦਾ, Punjab ਪੁਲਿਸ 'ਚ ਵੀ ਹੋ ਸਕਦੇ ਆ। ਹਰ ਇੱਕ ਮਹਿਕਮੇ ਦੇ ਵਿੱਚ Sports ਕੋਟੇ ਦੀ ਇੱਕ ਅਲੱਗ ਭਰਤੀ ਆ।
ਜੀ।
ਅਤੇ ਇੱਕ ਨੈਸ਼ਨਲ ਪਾਰਟੀਸਪੇਟ ਕਰਨ ਲਈ ਡਿਸਿਪਲਿਨ, ਡਾਈਟ ਜਾਂ ਪ੍ਰੈਕਟਿਸ, ਗਰਾਊਂਡ ਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਅਸੀਂ ਮਿਹਨਤ ਕਰਾਂਗੇ ਤਾਂ ਇੱਕ ਨੈਸ਼ਨਲ ਪਾਰਟੀਸਪੇਟ ਕਰਨਾ ਇੱਕ ਆਮ ਘਰ ਦੇ ਮੁੰਡੇ ਲਈ ਵੀ ਕੋਈ ਵੱਡੀ ਗੱਲ ਨਹੀਂ ਆ।
ਜੀ।
ਅਤੇ ਪਰ ਮਿਹਨਤ, ਡਿਸਿਪਲਿਨ, ਡਾਈਟ ਇਹ ਸਭ ਬਹੁਤ ਜ਼ਰੂਰੀ ਹੈ।
ਜੀ।
ਅਤੇ ਜੇ ਇੱਕ ਵਾਰ ਨੈਸ਼ਨਲ ਪਾਰਟੀਸਪੇਟ ਕਰ ਲਏ ਤਾਂ ਆਰਮੀ ਦੇ ਵਿੱਚ Sports ਕੋਟੇ ਦੇ ਵਿੱਚ ਸਿੱਧੇ ਭਰਤੀ ਹੋ ਸਕਦੇ ਆ।
ਜੀ।
ਅਤੇ ਜੇ ਇਹਨਾਂ ਨੂੰ ਘਰੋਂ ਸਪੋਰਟ ਚੰਗੀ ਆ, ਉਹ ਨੈਸ਼ਨਲ ਮੈਡਲ ਵੀ ਲਿਆ ਸਕਦੇ ਆ। ਅਤੇ
ਅੱਛਾ ਹਰਜੋਤ ਜੀ, ਜਦੋਂ ਤੁਸੀਂ ਆਲ India ਇੰਟਰਵਰਸਿਟੀ ਖੇਡੇ ਸੀ, ਉਹਦੇ ਵਿੱਚ ਤੁਹਾਡਾ ਕੀ ਮੈਡਲ ਆਇਆ ਸੀ?
ਇਹ ਜਦੋਂ ਮੈਂ ਕਾਲਜ ਵਿੱਚ ਇੱਕ ਸਾਲ ਮੈਂ ਕਾਲਜ ਵਿੱਚ ਪੜ੍ਹਿਆ, ਉੱਥੇ ਕ੍ਰੋਸ ਕੰਟਰੀ ਦੇ ਵਿੱਚ ਬੈਲਗਾਓਂ ਗੋਆ ਦੇ ਵਿੱਚ 10 ਕਿਲੋਮੀਟਰ ਦੇ ਵਿੱਚ ਸਿਲਵਰ ਮੈਡਲ ਸੀ।
ਜੀ। ਓਕੇ।
ਹਾਂਜੀ, ਜਿਸ ਦੇ ਥਰੂ ਉਸ ਸਰਟੀਫਿਕੇਟ ਜਾਂ ਉਸ ਰੇਸ ਦੇ ਥਰੂ ਮੈਂ ਆਰਮੀ ਦੇ ਵਿੱਚ ਜੁਆਇਨ ਕੀਤਾ ਸੀ।
ਓਕੇ ਓਕੇ, ਠੀਕ। ਦੋਸਤੋ, ਇਹ ਸਨ ਸਾਡੇ ਨਾਲ ਹਰਜੋਧਵੀਰ ਸਿੰਘ ਜੀ ਪਿੰਡ ਮੱਲੇਵਾਲ ਤੋਂ, ਜਿਹੜੇ ਕਿ 5000 ਮੀਟਰ ਦੇ ਵਿੱਚ ਏਸ਼ੀਅਨ ਕੁਆਲੀਫਾਈਡ ਹੈਗੇ ਆ ਔਰ ਆਰਮੀ ਦੇ ਵਿੱਚ ਵਧੀਆ ਜੌਬ ਕਰਦੇ ਆ। ਆਸ ਕਰਦੇ ਆ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਦੇ ਵਿੱਚ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ ਤੁਹਾਡਾ ਵੀ ਸਾਡੇ Punjabi Rang TV ਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਵੀਰ ਜੀ।